ਦੇ ਜਹਾਜ਼ ਨਾਲ ਅਹਿਮਦਾਬਾਦ ਦੇ ਹਾਦਸੇ ਤੋਂ ਬਾਅਦ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਪਤਾ ਲੱਗ ਰਿਹਾ ਹੈ ਕਿ ਜਹਾਜ਼ਾਂ ਦੇ ਨਾਲ ਵੱਖ-ਵੱਖ ਥਾਵਾਂ ਤੇ ਘਟਨਾਵਾਂ ਵਾਪਰ ਰਹੀਆਂ ਨੇ। ਕੁਝ ਇਸੇ ਹੀ ਤਰ੍ਹਾਂ ਦੀ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ Milan ਦੇ ਬੈਰਗਾਮੋ Airport ਤੇ, ਜਿੱਥੇ ਕਿ ਇੱਕ ਵਿਅਕਤੀ ਜਿਹੜਾ ਹੈ ਉਸ ਨੂੰ ਜਹਾਜ਼ ਦੇ ਇੰਜਨ ਨੇ ਆਪਣੇ ਅੰਦਰ ਖਿੱਚ ਲਿਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਗੌਰਤਲਬ ਹੈ ਕਿ ਜਹਾਜ਼ ਦੇ ਇੰਜਨ ਦਾ ਜਿਹੜਾ ਪ੍ਰੈਸ਼ਰ ਆ ਉਹ ਬਹੁਤ ਜ਼ਿਆਦਾ ਹੁੰਦਾ ਹੈ ਤੇ ਅਕਸਰ ਜਦੋਂ ਜਹਾਜ਼ ਜਿਹੜਾ ਉਹ ਪਾਰਕ ਕੀਤਾ ਜਾਂਦਾ ਹੈ, ਟੈਕਸੀ ਮੋਡ ਤੇ ਹੁੰਦਾ ਹੈ, ਤਾਂ ਬਹੁਤ ਸਾਰੇ ਜਿਹੜੇ ਪੈਸੰਜਰ ਹੁੰਦੇ ਨੇ ਉਹਨਾਂ ਨੂੰ ਪਾਸੇ ਦੀ ਜਹਾਜ਼ ਦੇ ਅੰਦਰ ਦਾਖਲ ਕਰਵਾਇਆ ਜਾਂਦਾ ਹੈ ਔਰ ਬਕਾਇਦਾ ਉੱਥੇ ਸਿਕਿਉਰਿਟੀ ਲੱਗੀ ਹੁੰਦੀ ਹੈ ਤਾਂ ਜੋ ਕੋਈ ਵੀ ਜਿਹੜਾ ਯਾਤਰੀ ਹੈ ਜਾਂ ਗਰਾਊਂਡ ਦਾ ਸਟਾਫ ਹੈ ਉਹ ਜਹਾਜ਼ ਦੇ ਇੰਜਣ ਦੇ ਨਜ਼ਦੀਕ ਨਾ ਆਵੇ। ਤਾਂ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ ਕਿ Milan ਦੇ ਤੋਂ ਤਕਰੀਬਨ 1.5 ਘੰਟੇ ਦੀ ਦੂਰੀ ਤੇ ਬੈਰਗਾਮੋ Airport ਪੈਂਦਾ ਹੈ, ਜਿੱਥੇ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਜਹਾਜ਼ ਦੇ ਇੰਜਣ ਦੇ ਵਿੱਚ ਫਸ ਗਿਆ, ਕਿਉਂਕਿ ਉਹ ਜਦੋਂ ਜਹਾਜ਼ ਉੱਥੇ ਮੌਜੂਦ ਸੀ ਗਰਾਊਂਡ ਤੇ ਤਾਂ ਉਹ ਸਿਕਿਉਰਿਟੀ ਵਾਲਾ ਦਰਵਾਜ਼ਾ ਖੋਲ੍ਹ ਕੇ Airport ਦਾ ਅਚਨਚੇਤ ਸਿੱਧਾ ਜਹਾਜ਼ ਵੱਲ ਨੂੰ ਦੌੜਦਾ ਹੈ ਤੇ ਉੱਥੇ ਜਹਾਜ਼ ਦਾ ਇੰਜਨ ਚਾਲੂ ਸਥਿਤੀ ਵਿੱਚ ਸੀਗਾ ਔਰ ਜਿਵੇਂ ਉਹ ਨੇੜੇ ਪਹੁੰਚਦਾ ਹੈ ਤਾਂ ਜਹਾਜ਼ ਦਾ ਇੰਜਨ ਉਸ ਨੂੰ ਸੱਕ ਕਰ ਲੈਂਦਾ ਹੈ, ਜਿਸ ਦੇ ਚੱਲਦਿਆਂ ਇੰਜਨ ਵਿੱਚ ਫਸ ਕੇ ਉਸ ਦੀ ਮੌਤ ਹੋ ਜਾਂਦੀ ਹੈ। ਬੇਸ਼ੱਕ ਮੌਕੇ ਤੇ ਸੁਰੱਖਿਆ ਕਾਰਜ ਕੀਤੇ ਗਏ, ਪਰ ਬਹਰਹਾਲ ਇਹ ਹਾਲੇ ਤੱਕ ਸਾਫ਼ ਨਹੀਂ ਹੋ ਸਕਿਆ, ਕਿਉਂਕਿ ਜਿਹੜੀ ਬੈਰਗਾਮੋ Airport ਦੀ ਅਥਾਰਟੀ ਹੈ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਨਾ ਤਾਂ ਇਹ ਵਿਅਕਤੀ ਯਾਤਰੀ ਸੀ ਤੇ ਨਾ ਹੀ ਇਹ ਸਟਾਫ ਦਾ ਮੈਂਬਰ ਸੀ। ਪਰ ਵੱਡਾ ਸਵਾਲ ਇਹ ਹੈ ਕਿ ਇੰਨੀ ਮੁਸ਼ਤੈਦੀ ਵਾਲੀ, ਇੰਨੀ ਸੁਰੱਖਿਆ ਵਾਲੀ ਜਗ੍ਹਾ ਤੇ ਆਖਿਰਕਾਰ ਇਹ ਘਟਨਾ ਕਿਵੇਂ ਵਾਪਰ ਜਾਂਦੀ ਹੈ, ਕਿਸ ਤਰ੍ਹਾਂ ਉਹ ਵਿਅਕਤੀ ਸਿਕਿਉਰਿਟੀ ਗੇਟ ਨੂੰ ਖੋਲ੍ਹ ਲੈਂਦਾ ਹੈ, ਕਿਉਂਕਿ ਸਿਕਿਉਰਿਟੀ ਗੇਟ ਤੇ ਅਕਸਰ ਪਾਸਵਰਡ ਲੱਗੇ ਹੁੰਦੇ ਨੇ, ਕਈ ਵਾਰ ਫਿੰਗਰ ਲਗਾ ਕੇ ਤੇ ਬਾਹਰ ਜਾਣਾ ਪੈਂਦਾ ਹੈ। ਜੇਕਰ ਸਿਕਿਉਰਿਟੀ ਗੇਟ ਖੁੱਲ੍ਹਿਆ ਸੀ ਤਾਂ ਉਸ ਵਿਅਕਤੀ ਵੱਲੋਂ ਜਦੋਂ ਦੌੜ ਲਗਾ ਕੇ ਜਹਾਜ਼ ਵੱਲ ਜਾਇਆ ਗਿਆ ਤਾਂ ਉਸ ਨੂੰ ਪਿੱਛੇ ਸਿਕਿਉਰਿਟੀ ਜਿਹੜੀ ਮੌਜੂਦ ਹੁੰਦੀ ਹੈ ਗਰਾਊਂਡ ਤੇ, ਉਹਦੇ ਵੱਲੋਂ ਕਿਉਂ ਨਹੀਂ ਰੋਕਿਆ ਗਿਆ। ਇੱਕ ਦੋ ਰਿਪੋਰਟਾਂ ਵਿੱਚ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਉਹ ਅਚਨਚੇਤ ਰਨਵੇ ਵੱਲ ਦੌੜਦਾ ਹੈ ਤੇ ਮਗਰੋਂ ਜਹਾਜ਼ ਆਉਂਦਾ ਹੈ, ਇਸ ਕਰਕੇ ਉਹ ਇੰਜਨ ਦੇ ਵਿੱਚ ਫਸ ਜਾਂਦਾ ਹੈ। ਬਹਰਹਾਲ ਮੁੱਖ ਤੌਰ ਤੇ ਜੋ ਗੱਲ ਸਾਹਮਣੇ ਆ ਰਹੀ ਹੈ ਕਿ ਜਹਾਜ਼ ਟੈਕਸੀ ਮੋਡ ਦੇ ਵਿੱਚ ਉੱਥੇ ਮੌਜੂਦ ਸੀ ਤਾਂ ਉੱਥੇ ਜਿਹੜਾ ਇਹ ਵਿਅਕਤੀ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਹਾਲ ਦੀ ਘੜੀ ਦੇ ਵਿੱਚ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਹਾਲੇ ਏਜੰਸੀਜ਼ ਦੇ ਵੱਲੋਂ ਵੀ ਇਹ ਗੱਲ ਸਾਹਮਣੇ, ਜਿੰਨੀਆਂ ਵੀ ਨਿਊਜ਼ ਏਜੰਸੀਜ਼ ਨੇ ਉਹਨਾਂ ਦੇ ਵੱਲੋਂ ਮੁੱਖ ਤੌਰ ਤੇ ਇੰਨੀ ਕੁ ਗੱਲ ਹੀ ਸਾਹਮਣੇ ਆਈ ਹੈ ਕਿ Milan ਦੇ ਬੈਰਗਾਮੋ Airport ਤੇ ਇਹ ਘਟਨਾ ਵਾਪਰੀ ਹੈ, ਇੱਕ ਵਿਅਕਤੀ ਜਹਾਜ਼ ਦੇ ਇੰਜਨ ਵਿੱਚ ਫਸ ਗਿਆ ਹੈ। ਉਹ ਵਿਅਕਤੀ ਨਾ ਤਾਂ ਸਟਾਫ ਦਾ ਮੈਂਬਰ ਸੀ, ਨਾ ਹੀ Airport ਅਥਾਰਟੀ 'ਚ ਕੰਮ ਕਰਦਾ ਸੀ ਤੇ ਨਾ ਹੀ ਉਹ ਯਾਤਰੀ ਸੀ। ਪਰ ਇੰਨੀ ਗੱਲ ਸਾਹਮਣੇ ਆਈ ਹੈ ਕਿ ਉਹ ਅਚਨਚੇਤ ਸਿਕਿਉਰਿਟੀ ਵਾਲਾ ਦਰਵਾਜ਼ਾ ਖੋਲ੍ਹ ਕੇ ਸਿੱਧਾ ਜਹਾਜ਼ ਦੀ ਪਾਰਕਿੰਗ ਵੱਲ ਨੂੰ ਦੌੜਦਾ ਹੈ, ਜਿੱਥੇ ਜਾ ਕੇ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਬਹਰਹਾਲ ਇਹ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਦਾ ਹੈ, ਕਿਸ ਤਰ੍ਹਾਂ ਉਹ ਵਿਅਕਤੀ Airport ਤੇ ਆਉਂਦਾ ਹੈ ਔਰ ਜਿਸ ਤਰ੍ਹਾਂ ਕਿ ਦੁਨੀਆ ਭਰ ਦੇ ਵਿੱਚ ਇੰਨੇ ਵੱਡੇ ਹਾਦਸੇ ਵਾਪਰ ਰਹੇ ਨੇ ਤਾਂ ਆਖਿਰਕਾਰ ਇਹ ਵਿਅਕਤੀ ਕਿਵੇਂ Airport ਦੇ ਅੰਦਰ ਦਾਖਲ ਹੁੰਦਾ ਹੈ, ਕਿਉਂਕਿ ਜੇਕਰ ਉਹ ਸਟਾਫ ਦਾ ਮੈਂਬਰ ਵੀ ਨਹੀਂ ਹੈ ਔਰ ਜੇਕਰ ਉਹ ਯਾਤਰੀ ਵੀ ਨਹੀਂ ਹੈ, ਕਿਉਂਕਿ ਜਿੱਥੇ ਜਹਾਜ਼ ਮੌਜੂਦ ਹੁੰਦਾ, ਜਿਸ ਗੇਟ ਤੇ ਜਹਾਜ਼ ਮੌਜੂਦ ਹੁੰਦਾ, ਕਿਉਂਕਿ ਗੇਟ ਤੈਅ ਹੁੰਦਾ ਕਿ ਫਲਾਣੇ ਗੇਟ ਤੋਂ ਜਿਹੜਾ ਜਹਾਜ਼ ਹੈ ਉਹ ਟੇਕ ਆਫ ਕਰੇਗਾ, ਤਾਂ ਟੇਕ ਆਫ ਵਾਲੇ ਗੇਟ ਤੇ ਡਿਪਾਰਚਰ ਗੇਟ ਤੇ ਬੰਦਾ ਉਹੀ ਪਹੁੰਚ ਸਕਦਾ ਜਿਸ ਦੇ ਕੋਲ ਬੋਰਡਿੰਗ ਪਾਸ ਹੋਵੇ ਜਾਂ ਫਿਰ ਉਸਨੇ ਕਿਤੇ ਯਾਤਰਾ ਕਰਨੀ ਹੋਵੇ, ਕਿਉਂਕਿ ਸਿਕਿਉਰਿਟੀ ਤੁਹਾਨੂੰ ਤਾਂ ਹੀ ਟੱਪਣ ਦਿੱਤੀ ਜਾਂਦੀ ਹੈ। ਬਾਰਡਰ ਦੀ ਜਿਹੜੀ ਜ਼ੀਰੋ ਲਾਈਨ ਹੁੰਦੀ ਆ, ਬਾਰਡਰ ਤੁਹਾਨੂੰ ਤਾਂ ਹੀ ਕ੍ਰਾਸ ਕਰਨ ਦਿੱਤਾ ਜਾਂਦਾ ਹੈ ਜੇਕਰ ਤੁਹਾਡੇ ਕੋਲ ਬੋਰਡਿੰਗ ਪਾਸ ਹੋਵੇ, ਤੁਹਾਡੀ ਟਿਕਟ ਬੁੱਕ ਹੋਵੇ। ਤਾਂ ਬਹਰਹਾਲ ਇਹ ਸਾਰੀਆਂ ਗੱਲਾਂ ਸਵਾਲ ਬਣੀਆਂ ਹੋਈਆਂ ਨੇ, ਪਰ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ Milan ਦੇ ਬੈਰਗਾਮੋ Airport ਤੇ।